ਆਸਾ ਮਹੱਲਾ ਪੰਜਵਾਂ। ਪਰਦੇਸ ਝਾਗ ਸੌਦੇ ਕੋ ਆਇਆ, ਵਸਤ ਅਨੂਪ ਸੁਣੀ ਲਾਭ ਆਇਆ। ਗੁਣ ਰਾਸ ਬਨ ਪੱਲੇ ਆਨੀ, ਦੇਖ ਰਤਨ ਇਹ ਮਨ ਲਪਟਾਨੀ। ਸਾਹ ਵਪਾਰੀ ਦੁਆਰੇ ਆਏ, ਵਖਰ ਕਾਢੋ ਸੌਦਾ ਕਰਾਏ। ਰਹਾਉ। ਸਾਹ ਪਠਾਇਆ ਸਾਹਿਬ ਪਾਸ, ਅਮੋਲ ਰਤਨ ਅਮੋਲਾ ਰਾਸ। ਬਿਸ਼ਟ ਸੁਭਾਈ ਪਾਇਆ ਮੀਤ, ਸੌਦਾ ਮਿਲਿਆ ਨਿਹਚਲ ਚੀਤ। ਭਉ ਨਹੀਂ ਤਸਕਰ ਪੌਣ ਨ ਪਾਣੀ, ਸਹਿਜ ਵਿਹਾਂਝੀ ਸਹਿਜ ਲੈ ਜਾਣੀ। ਸਤ ਕੈ ਖਟੀਐ ਦੁਖ ਨਹੀਂ ਪਾਇਆ, ਸਹੀ ਸਲਾਮਤ ਘਰ ਲੈ ਆਇਆ। ਮਿਲਿਆ ਲਾਹਾ ਭਏ ਅਨੰਦ, ਧਨ ਸਾ ਪੂਰੇ ਬਖਸ਼ਿੰਦ। ਇਹ ਸੌਦਾ ਗੁਰਮੁਖ ਕਿਨੇ ਵਿਰਲੇ ਪਾਇਆ, ਸਹਿਲੀ ਖੇਪ ਨਾਨਕ ਲੈ ਆਇਆ। ਆਸਾ ਮਹੱਲਾ ਪੰਜਵਾਂ। ਪਰਦੇਸ ਝਾਗ ਸੌਦੇ ਕੋ ਆਇਆ, ਵਸਤ ਅਨੂਪ ਸੁਣੀ ਲਾਭ ਆਇਆ। ਗੁਣ ਰਾਸ ਬਨ ਪੱਲੇ ਆਨੀ, ਦੇਖ ਰਤਨ ਇਹ ਮਨ ਲਪਟਾਨੀ। ਸਾਹ ਵਪਾਰੀ ਦੁਆਰੇ ਆਏ, ਵਖਰ ਕਾਢੋ ਸੌਦਾ ਕਰਾਏ। ਰਹਾਉ। ਸਾਹ ਪਠਾਇਆ ਸਾਹਿਬ ਪਾਸ, ਅਮੋਲ ਰਤਨ ਅਮੋਲਾ ਰਾਸ। ਬਿਸ਼ਟ ਸੁਭਾਈ ਪਾਇਆ ਮੀਤ, ਸੌਦਾ ਮਿਲਿਆ ਨਿਹਚਲ ਚੀਤ। ਭਉ ਨਹੀਂ ਤਸਕਰ ਪੌਣ ਨ ਪਾਣੀ, ਸਹਿਜ ਵਿਹਾਂਝੀ ਸਹਿਜ ਲੈ ਜਾਣੀ। ਸਤ ਕੈ ਖਟੀਐ ਦੁਖ ਨਹੀਂ ਪਾਇਆ, ਸਹੀ ਸਲਾਮਤ ਘਰ ਲੈ ਆਇਆ।
ਮਿਲਿਆ ਲਾਹਾ ਭਏ ਅਨੰਦ, ਧਨ ਸਾ ਪੂਰੇ ਬਖਸ਼ਿੰਦ। ਇਹ ਸੌਦਾ ਗੁਰਮੁਖ ਕਿਨੇ ਵਿਰਲੇ ਪਾਇਆ, ਸਹਿਲੀ ਖੇਪ ਨਾਨਕ ਲੈ ਆਇਆ। ਆਸਾ ਮਹੱਲਾ ਪੰਜਵਾਂ। ਪਰਦੇਸ ਝਾਗ ਸੌਦੇ ਕੋ ਆਇਆ, ਵਸਤ ਅਨੂਪ ਸੁਣੀ ਲਾਭਾਇਆ। ਗੁਣ ਰਾਸ ਬਨ ਪੱਲੇ ਆਨੀ, ਦੇਖ ਰਤਨ ਇਹ ਮਨ ਲਪਟਾਨੀ। ਸਾਹ ਵਪਾਰੀ ਦੁਆਰੇ ਆਏ, ਵਖਰ ਕਾਢੋ ਸੌਦਾ ਕਰਾਏ। ਰਹਾਉ। ਸਾਹ ਪਠਾਇਆ ਸਾਹਿਬ ਪਾਸ, ਅਮੋਲ ਰਤਨ ਅਮੋਲਾ ਰਾਸ। ਬਿਸ਼ਟ ਸੁਭਾਈ ਪਾਇਆ ਮੀਤ, ਸੌਦਾ ਮਿਲਿਆ ਨਿਹਚਲ ਚੀਤ। ਭਉ ਨਹੀਂ ਤਸਕਰ ਪੌਣ ਨ ਪਾਣੀ, ਸਹਿਜ ਵਿਹਾਂਝੀ ਸਹਿਜ ਲੈ ਜਾਣੀ। ਸਤ ਕੈ ਖਟੀਐ ਦੁਖ ਨਹੀਂ ਪਾਇਆ, ਸਹੀ ਸਲਾਮਤ ਘਰ ਲੈ ਆਇਆ। ਮਿਲਿਆ ਲਾਹਾ ਭਏ ਅਨੰਦ, ਧਨ ਸਾ ਪੂਰੇ ਬਖਸ਼ਿੰਦ। ਇਹ ਸੌਦਾ ਗੁਰਮੁਖ ਕਿਨੇ ਵਿਰਲੇ ਪਾਇਆ, ਸਹਿਲੀ ਖੇਪ ਨਾਨਕ ਲੈ ਆਇਆ। ਆਸਾ ਮਹੱਲਾ ਪੰਜਵਾਂ। ਪਰਦੇਸ ਝਾਗ ਸੌਦੇ ਕੋ ਆਇਆ, ਵਸਤ ਅਨੂਪ ਸੁਣੀ ਲਾਭਾਇਆ। ਗੁਣ ਰਾਸ ਬਨ ਪੱਲੇ ਆਨੀ, ਦੇਖ ਰਤਨ ਇਹ ਮਨ ਲਪਟਾਨੀ। ਸਾਹ ਵਪਾਰੀ ਦੁਆਰੇ ਆਏ, ਵਖਰ ਕਾਢੋ ਸੌਦਾ ਕਰਾਏ। ਰਹਾਉ। ਸਾਹ ਪਠਾਇਆ ਸਾਹਿਬ ਪਾਸ, ਅਮੋਲ ਰਤਨ ਅਮੋਲਾ ਰਾਸ। ਬਿਸ਼ਟ ਸੁਭਾਈ ਪਾਇਆ ਮੀਤ, ਸੌਦਾ ਮਿਲਿਆ ਨਿਹਚਲ ਚੀਤ।
ਭਉ ਨਹੀਂ ਤਸਕਰ ਪੌਣ ਨ ਪਾਣੀ। ਸਹਿਜ ਵਿਹਾਂਝੀ ਸਹਿਜ ਲੈ ਜਾਨੀ। ਸਤ ਕੈ ਖਟੀਐ ਦੁਖ ਨਹੀਂ ਪਾਇਆ। ਸਹੀ ਸਲਾਮਤ ਘਰ ਲੈ ਆਇਆ। ਮਿਲਿਆ ਲਾਹਾ ਭਏ ਅਨੰਦ। ਧਨ ਸਾ ਪੂਰੇ ਬਖਸ਼ਿੰਦ। ਇਹ ਸੌਦਾ ਗੁਰਮੁਖ ਕਿਨੇ ਵਿਰਲੇ ਪਾਇਆ। ਸਹਿਲੀ ਖੇਪ ਨਾਨਕ ਲੈ ਆਇਆ। ਆਸਾ ਮਹੱਲਾ ਪੰਜਵਾਂ। ਪਰਦੇਸ ਝਾਗ ਸੌਦੇ ਕੋ ਆਇਆ। ਵਸਤ ਅਨੂਪ ਸੁਣੀ ਲਾਭਾਇਆ। ਗੁਣ ਰਾਸ ਬਨ ਪੱਲੇ ਆਨੀ। ਦੇਖ ਰਤਨ ਇਹ ਮਨ ਲਪਟਾਨੀ। ਸਾਹ ਵਪਾਰੀ ਦੁਆਰੇ ਆਏ। ਵਖਰ ਕਾਢੋ ਸੌਦਾ ਕਰਾਏ। ਰਹਾਉ। ਸਾਹ ਪਠਾਇਆ ਸਾਹਿਬ ਪਾਸ। ਅਮੋਲ ਰਤਨ ਅਮੋਲਾ ਰਾਸ। ਬਿਸ਼ਟ ਸੁਭਾਈ ਪਾਇਆ ਮੀਤ। ਸੌਦਾ ਮਿਲਿਆ ਨਿਹਚਲ ਚੀਤ। ਭਉ ਨਹੀਂ ਤਸਕਰ ਪੌਣ ਨ ਪਾਣੀ। ਸਹਿਜ ਵਿਹਾਂਝੀ ਸਹਿਜ ਲੈ ਜਾਨੀ। ਸਤ ਕੈ ਖਟੀਐ ਦੁਖ ਨਹੀਂ ਪਾਇਆ। ਸਹੀ ਸਲਾਮਤ ਘਰ ਲੈ ਆਇਆ। ਮਿਲਿਆ ਲਾਹਾ ਭਏ ਅਨੰਦ। ਧਨ ਸਾ ਪੂਰੇ ਬਖਸ਼ਿੰਦ। ਇਹ ਸੌਦਾ ਗੁਰਮੁਖ ਕਿਨੇ ਵਿਰਲੇ ਪਾਇਆ। ਸਹਿਲੀ ਖੇਪ ਨਾਨਕ ਲੈ ਆਇਆ। ਆਸਾ ਮਹੱਲਾ ਪੰਜਵਾਂ। ਪਰਦੇਸ ਝਾਗ ਸੌਦੇ ਕੋ ਆਇਆ। ਵਸਤ ਅਨੂਪ ਸੁਣੀ ਲਾਭਾਇਆ। ਗੁਣ ਰਾਸ ਬਨ ਪੱਲੇ ਆਨੀ। ਦੇਖ ਰਤਨ ਇਹ ਮਨ ਲਪਟਾਨੀ।
ਸਾਹ ਵਪਾਰੀ ਦੁਆਰੇ ਆਏ, ਵਖਰ ਕਾਢੋ ਸੌਦਾ ਕਰਾਏ। ਰਹਾਉ। ਸਾਹ ਪਠਾਇਆ ਸਾਹਿਬ ਪਾਸ, ਅਮੋਲ ਰਤਨ ਅਮੋਲਾ ਰਾਸ। ਬਿਸ਼ਟ ਸੁਭਾਈ ਪਾਇਆ ਮੀਤ, ਸੌਦਾ ਮਿਲਿਆ ਨਿਹਚਲ ਜੀਤ। ਭਉ ਨਹੀਂ ਤਸਕਰ ਪੌਣ ਨ ਪਾਣੀ, ਸਹਿਜ ਵਿਹਾਂਝੀ ਸਹਿਜ ਲੈ ਜਾਣੀ। ਸਤ ਕੈ ਖਟੀਐ ਦੁਖ ਨਹੀਂ ਪਾਇਆ, ਸਹੀ ਸਲਾਮਤ ਘਰ ਲੈ ਆਇਆ। ਮਿਲਿਆ ਲਾਹਾ ਭਏ ਅਨੰਦ, ਧਨ ਸਾ ਪੂਰੇ ਬਖਸ਼ਿੰਦ। ਇਹ ਸੌਦਾ ਗੁਰਮੁਖ ਕਿਨੇ ਵਿਰਲੇ ਪਾਇਆ, ਸਹਿਲੀ ਖੇਪ ਨਾਨਕ ਲੈ ਆਇਆ। ਆਸਾ ਮਹੱਲਾ ਪੰਜਵਾਂ। ਪਰਦੇਸ ਝਾਗ ਸੌਦੇ ਕੋ ਆਇਆ, ਵਸਤ ਅਨੂਪ ਸੁਣੀ ਲਾਭਾਇਆ। ਗੁਣ ਰਾਸ ਬਨ ਪੱਲੇ ਆਨੀ, ਦੇਖ ਰਤਨ ਇਹ ਮਨ ਲਪਟਾਨੀ। ਸਾਹ ਵਪਾਰੀ ਦੁਆਰੇ ਆਏ, ਵਖਰ ਕਾਢੋ ਸੌਦਾ ਕਰਾਏ। ਰਹਾਉ। ਸਾਹ ਪਠਾਇਆ ਸਾਹਿਬ ਪਾਸ, ਅਮੋਲ ਰਤਨ ਅਮੋਲਾ ਰਾਸ। ਬਿਸ਼ਟ ਸੁਭਾਈ ਪਾਇਆ ਮੀਤ, ਸੌਦਾ ਮਿਲਿਆ ਨਿਹਚਲ ਜੀਤ। ਭਉ ਨਹੀਂ ਤਸਕਰ ਪੌਣ ਨ ਪਾਣੀ, ਸਹਿਜ ਵਿਹਾਂਝੀ ਸਹਿਜ ਲੈ ਜਾਣੀ। ਸਤ ਕੈ ਖਟੀਐ ਦੁਖ ਨਹੀਂ ਪਾਇਆ, ਸਹੀ ਸਲਾਮਤ ਘਰ ਲੈ ਆਇਆ। ਮਿਲਿਆ ਲਾਹਾ ਭਏ ਅਨੰਦ, ਧਨ ਸਾ ਪੂਰੇ ਬਖਸ਼ਿੰਦ। ਇਹ ਸੌਦਾ ਗੁਰਮੁਖ ਕਿਨੇ ਵਿਰਲੇ ਪਾਇਆ, ਸਹਿਲੀ ਖੇਪ ਨਾਨਕ ਲੈ ਆਇਆ।
ਆਸਾ ਮਹੱਲਾ ਪੰਜਵਾਂ। ਪਰਦੇਸ ਝਾਗ ਸੌਦੇ ਕੋ ਆਇਆ, ਵਸਤ ਅਨੂਪ ਸੁਣੀ ਲਾਭ ਆਇਆ। ਗੁਣ ਰਾਸ ਬਨ ਪੱਲੇ ਆਨੀ, ਦੇਖ ਰਤਨ ਇਹ ਮਨ ਲਪਟਾਨੀ। ਸਾਹ ਵਪਾਰੀ ਦੁਆਰੇ ਆਏ, ਵਖਰ ਕਾਢੋ ਸੌਦਾ ਕਰਾਏ। ਰਹਾਉ। ਸਾਹ ਪਠਾਇਆ ਸਾਹਿਬ ਪਾਸ, ਅਮੋਲ ਰਤਨ ਅਮੋਲਾ ਰਾਸ। ਬਿਸ਼ਟ ਸੁਭਾਈ ਪਾਇਆ ਮੀਤ, ਸੌਦਾ ਮਿਲਿਆ ਨਿਹਚਲ ਚੀਤ। ਭਉ ਨਹੀਂ ਤਸਕਰ ਪੌਣ ਨ ਪਾਣੀ, ਸਹਿਜ ਵਿਹਾਂਝੀ ਸਹਿਜ ਲੈ ਜਾਣੀ। ਸਤ ਕੈ ਖਟੀਐ ਦੁਖ ਨਹੀਂ ਪਾਇਆ, ਸਹੀ ਸਲਾਮਤ ਘਰ ਲੈ ਆਇਆ। ਮਿਲਿਆ ਲਾਹਾ ਭਏ ਅਨੰਦ, ਧਨ ਸਾ ਪੂਰੇ ਬਖਸ਼ਿੰਦ। ਇਹ ਸੌਦਾ ਗੁਰਮੁਖ ਕਿਨੇ ਵਿਰਲੇ ਪਾਇਆ, ਸਹਿਲੀ ਖੇਪ ਨਾਨਕ ਲੈ ਆਇਆ। ਆਸਾ ਮਹੱਲਾ ਪੰਜਵਾਂ। ਪਰਦੇਸ ਝਾਗ ਸੌਦੇ ਕੋ ਆਇਆ, ਵਸਤ ਅਨੂਪ ਸੁਣੀ ਲਾਭ ਆਇਆ। ਗੁਣ ਰਾਸ ਬਨ ਪੱਲੇ ਆਨੀ, ਦੇਖ ਰਤਨ ਇਹ ਮਨ ਲਪਟਾਨੀ। ਸਾਹ ਵਪਾਰੀ ਦੁਆਰੇ ਆਏ, ਵਖਰ ਕਾਢੋ ਸੌਦਾ ਕਰਾਏ। ਰਹਾਉ। ਸਾਹ ਪਠਾਇਆ ਸਾਹਿਬ ਪਾਸ, ਅਮੋਲ ਰਤਨ ਅਮੋਲਾ ਰਾਸ। ਬਿਸ਼ਟ ਸੁਭਾਈ ਪਾਇਆ ਮੀਤ, ਸੌਦਾ ਮਿਲਿਆ ਨਿਹਚਲ ਚੀਤ। ਭਉ ਨਹੀਂ ਤਸਕਰ ਪੌਣ ਨ ਪਾਣੀ, ਸਹਿਜ ਵਿਹਾਂਝੀ ਸਹਿਜ ਲੈ ਜਾਣੀ। ਸਤ ਕੈ ਖਟੀਐ ਦੁਖ ਨਹੀਂ ਪਾਇਆ, ਸਹੀ ਸਲਾਮਤ ਘਰ ਲੈ ਆਇਆ।
ਮਿਲਿਆ ਲਾਹਾ ਭਏ ਅਨੰਦ, ਧਨ ਸਾ ਪੂਰੇ ਬਖਸ਼ਿੰਦ। ਇਹ ਸੌਦਾ ਗੁਰਮੁਖ ਕਿਨੇ ਵਿਰਲੇ ਪਾਇਆ, ਸਹਿਲੀ ਖੇਪ ਨਾਨਕ ਲੈ ਆਇਆ। ਆਸਾ ਮਹੱਲਾ ਪੰਜਵਾਂ। ਪਰਦੇਸ ਝਾਗ ਸੌਦੇ ਕੋ ਆਇਆ, ਵਸਤ ਅਨੂਪ ਸੁਣੀ ਲਾਭ ਆਇਆ। ਗੁਣ ਰਾਸ ਬਨ ਪੱਲੇ ਆਨੀ, ਦੇਖ ਰਤਨ ਇਹ ਮਨ ਲਪਟਾਨੀ। ਸਾਹ ਵਪਾਰੀ ਦੁਆਰੇ ਆਏ, ਵਖਰ ਕਾਢੋ ਸੌਦਾ ਕਰਾਏ। ਰਹਾਉ। ਸਾਹ ਪਠਾਇਆ ਸਾਹਿਬ ਪਾਸ, ਅਮੋਲ ਰਤਨ ਅਮੋਲਾ ਰਾਸ। ਬਿਸ਼ਟ ਸੁਭਾਈ ਪਾਇਆ ਮੀਤ, ਸੌਦਾ ਮਿਲਿਆ ਨਿਹਚਲ ਚੀਤ। ਭਉ ਨਹੀਂ ਤਸਕਰ ਪੌਣ ਨ ਪਾਣੀ, ਸਹਿਜ ਵਿਹਾਂਝੀ ਸਹਿਜ ਲੈ ਜਾਣੀ। ਸਤ ਕੈ ਖਟੀਐ ਦੁਖ ਨਹੀਂ ਪਾਇਆ, ਸਹੀ ਸਲਾਮਤ ਘਰ ਲੈ ਆਇਆ। ਮਿਲਿਆ ਲਾਹਾ ਭਏ ਅਨੰਦ, ਧਨ ਸਾ ਪੂਰੇ ਬਖਸ਼ਿੰਦ। ਇਹ ਸੌਦਾ ਗੁਰਮੁਖ ਕਿਨੇ ਵਿਰਲੇ ਪਾਇਆ, ਸਹਿਲੀ ਖੇਪ ਨਾਨਕ ਲੈ ਆਇਆ। ਆਸਾ ਮਹੱਲਾ ਪੰਜਵਾਂ। ਪਰਦੇਸ ਝਾਗ ਸੌਦੇ ਕੋ ਆਇਆ, ਵਸਤ ਅਨੂਪ ਸੁਣੀ ਲਾਭ ਆਇਆ। ਗੁਣ ਰਾਸ ਬਨ ਪੱਲੇ ਆਨੀ, ਦੇਖ ਰਤਨ ਇਹ ਮਨ ਲਪਟਾਨੀ। ਸਾਹ ਵਪਾਰੀ ਦੁਆਰੇ ਆਏ, ਵਖਰ ਕਾਢੋ ਸੌਦਾ ਕਰਾਏ। ਰਹਾਉ। ਸਾਹ ਪਠਾਇਆ ਸਾਹਿਬ ਪਾਸ, ਅਮੋਲ ਰਤਨ ਅਮੋਲਾ ਰਾਸ। ਬਿਸ਼ਟ ਸੁਭਾਈ ਪਾਇਆ ਮੀਤ, ਸੌਦਾ ਮਿਲਿਆ ਨਿਹਚਲ ਚੀਤ।
ਭਉ ਨਹੀਂ ਤਸਕਰ ਪੌਣ ਨ ਪਾਣੀ। ਸਹਿਜ ਵਿਹਾਂਝੀ ਸਹਿਜ ਲੈ ਜਾਣੀ। ਸਤ ਕੈ ਖਟੀਐ ਦੁਖ ਨਹੀਂ ਪਾਇਆ। ਸਹੀ ਸਲਾਮਤ ਘਰ ਲੈ ਆਇਆ। ਮਿਲਿਆ ਲਾਹਾ ਭਏ ਅਨੰਦ। ਧਨ ਸਾ ਪੂਰੇ ਬਖਸ਼ਿੰਦ। ਇਹ ਸੌਦਾ ਗੁਰਮੁਖ ਕਿਨੇ ਵਿਰਲੇ ਪਾਇਆ। ਸਹਿਲੀ ਖੇਪ ਨਾਨਕ ਲੈ ਆਇਆ। ਆਸਾ ਮਹੱਲਾ ਪੰਜਵਾਂ। ਪਰਦੇਸ ਝਾਗ ਸੌਦੇ ਕੋ ਆਇਆ। ਵਸਤ ਅਨੂਪ ਸੁਣੀ ਲਾਭ ਆਇਆ। ਗੁਣ ਰਾਸ ਬਨ ਪੱਲੇ ਆਨੀ। ਦੇਖ ਰਤਨ ਇਹ ਮਨ ਲਪਟਾਨੀ। ਸਾਹ ਵਪਾਰੀ ਦੁਆਰੇ ਆਏ। ਵਖਰ ਕਾਢੋ ਸੌਦਾ ਕਰਾਏ। ਰਹਾਉ। ਸਾਹ ਪਠਾਇਆ ਸਾਹਿਬ ਪਾਸ। ਅਮੋਲ ਰਤਨ ਅਮੋਲਾ ਰਾਸ। ਬਿਸ਼ਟ ਸੁਭਾਈ ਪਾਇਆ ਮੀਤ। ਸੌਦਾ ਮਿਲਿਆ ਨਿਹਚਲ ਚੀਤ। ਭਉ ਨਹੀਂ ਤਸਕਰ ਪੌਣ ਨ ਪਾਣੀ। ਸਹਿਜ ਵਿਹਾਂਝੀ ਸਹਿਜ ਲੈ ਜਾਣੀ। ਸਤ ਕੈ ਖਟੀਐ ਦੁਖ ਨਹੀਂ ਪਾਇਆ। ਸਹੀ ਸਲਾਮਤ ਘਰ ਲੈ ਆਇਆ। ਮਿਲਿਆ ਲਾਹਾ ਭਏ ਅਨੰਦ। ਧਨ ਸਾ ਪੂਰੇ ਬਖਸ਼ਿੰਦ। ਇਹ ਸੌਦਾ ਗੁਰਮੁਖ ਕਿਨੇ ਵਿਰਲੇ ਪਾਇਆ। ਸਹਿਲੀ ਖੇਪ ਨਾਨਕ ਲੈ ਆਇਆ। ਆਸਾ ਮਹੱਲਾ ਪੰਜਵਾਂ। ਪਰਦੇਸ ਝਾਗ ਸੌਦੇ ਕੋ ਆਇਆ। ਵਸਤ ਅਨੂਪ ਸੁਣੀ ਲਾਭ ਆਇਆ।
ਗੁਣ ਰਾਸ ਬਨ ਪੱਲੇ ਆਨੀ। ਦੇਖ ਰਤਨ ਇਹ ਮਨ ਲਪਟਾਨੀ। ਸਾਹ ਵਪਾਰੀ ਦੁਆਰੇ ਆਏ, ਵਖਰ ਕਾਢੋ ਸੌਦਾ ਕਰਾਏ। ਰਹਾਉ। ਸਾਹ ਪਠਾਇਆ ਸਾਹਿਬ ਪਾਸ, ਅਮੋਲ ਰਤਨ ਅਮੋਲਾ ਰਾਸ। ਬਿਸ਼ਟ ਸੁਭਾਈ ਪਾਇਆ ਮੀਤ, ਸੌਦਾ ਮਿਲਿਆ ਨਿਹਚਲ ਚੀਤ। ਭਉ ਨਹੀਂ ਤਸਕਰ ਪੌਣ ਨ ਪਾਣੀ, ਸਹਿਜ ਵਿਹਾਂਝੀ ਸਹਿਜ ਲੈ ਜਾਨੀ। ਸਤ ਕੈ ਖਟੀਐ ਦੁਖ ਨਹੀਂ ਪਾਇਆ, ਸਹੀ ਸਲਾਮਤ ਘਰ ਲੈ ਆਇਆ। ਮਿਲਿਆ ਲਾਹਾ ਭਏ ਅਨੰਦ, ਧੰਨ ਸਾਹ ਪੂਰੇ ਬਖਸ਼ਿੰਦ। ਇਹ ਸੌਦਾ ਗੁਰਮੁਖ ਕਿਨੇ ਵਿਰਲੇ ਪਾਇਆ, ਸਹਿਲੀ ਖੇਪ ਨਾਨਕ ਲੈ ਆਇਆ। ਆਸਾ ਮਹੱਲਾ ਪੰਜਵਾਂ। ਪਰਦੇਸ ਝਾਗ ਸੌਦੇ ਕੋ ਆਇਆ, ਵਸਤ ਅਨੂਪ ਸੁਣੀ ਲਾਭ ਆਇਆ। ਗੁਣ ਰਾਸ ਬਨ ਪੱਲੇ ਆਨੀ, ਦੇਖ ਰਤਨ ਇਹ ਮਨ ਲਪਟਾਨੀ। ਸਾਹ ਵਪਾਰੀ ਦੁਆਰੇ ਆਏ, ਵਖਰ ਕਾਢੋ ਸੌਦਾ ਕਰਾਏ। ਰਹਾਉ। ਸਾਹ ਪਠਾਇਆ ਸਾਹਿਬ ਪਾਸ, ਅਮੋਲ ਰਤਨ ਅਮੋਲਾ ਰਾਸ। ਬਿਸ਼ਟ ਸੁਭਾਈ ਪਾਇਆ ਮੀਤ, ਸੌਦਾ ਮਿਲਿਆ ਨਿਹਚਲ ਚੀਤ। ਭਉ ਨਹੀਂ ਤਸਕਰ ਪੌਣ ਨ ਪਾਣੀ, ਸਹਿਜ ਵਿਹਾਂਝੀ ਸਹਿਜ ਲੈ ਜਾਨੀ। ਸਤ ਕੈ ਖਟੀਐ ਦੁਖ ਨਹੀਂ ਪਾਇਆ, ਸਹੀ ਸਲਾਮਤ ਘਰ ਲੈ ਆਇਆ। ਮਿਲਿਆ ਲਾਹਾ ਭਏ ਅਨੰਦ, ਧੰਨ ਸਾਹ ਪੂਰੇ ਬਖਸ਼ਿੰਦ। ਇਹ ਸੌਦਾ ਗੁਰਮੁਖ ਕਿਨੇ ਵਿਰਲੇ ਪਾਇਆ, ਸਹਿਲੀ ਖੇਪ ਨਾਨਕ ਲੈ ਆਇਆ।
ਆਸਾ ਮਹੱਲਾ ਪੰਜਵਾਂ। ਪਰਦੇਸ ਝਾਗ ਸੌਦੇ ਕੋ ਆਇਆ, ਵਸਤ ਅਨੂਪ ਸੁਣੀ ਲਾਭ ਆਇਆ। ਗੁਣ ਰਾਸ ਬਨ ਪੱਲੇ ਆਨੀ, ਦੇਖ ਰਤਨ ਇਹ ਮਨ ਲਪਟਾਨੀ। ਸਾਹ ਵਪਾਰੀ ਦੁਆਰੇ ਆਏ, ਵਖਰ ਕਾਢੋ ਸੌਦਾ ਕਰਾਏ। ਰਹਾਉ। ਸਾਹ ਪਠਾਇਆ ਸਾਹਿਬ ਪਾਸ, ਅਮੋਲ ਰਤਨ ਅਮੋਲਾ ਰਾਸ। ਬਿਸ਼ਟ ਸੁਭਾਈ ਪਾਇਆ ਮੀਤ, ਸੌਦਾ ਮਿਲਿਆ ਨਿਹਚਲ ਚੀਤ। ਭਉ ਨਹੀਂ ਤਸਕਰ ਪੌਣ ਨ ਪਾਣੀ, ਸਹਿਜ ਵਿਹਾਂਝੀ ਸਹਿਜ ਲੈ ਜਾਣੀ। ਸਤ ਕੈ ਖਟੀਐ ਦੁਖ ਨਹੀਂ ਪਾਇਆ, ਸਹੀ ਸਲਾਮਤ ਘਰ ਲੈ ਆਇਆ। ਮਿਲਿਆ ਲਾਹਾ ਭਏ ਅਨੰਦ, ਧਨ ਸਾ ਪੂਰੇ ਬਖਸ਼ਿੰਦ। ਇਹ ਸੌਦਾ ਗੁਰਮੁਖ ਕਿਨੇ ਵਿਰਲੇ ਪਾਇਆ, ਸਹਿਲੀ ਖੇਪ ਨਾਨਕ ਲੈ ਆਇਆ। ਆਸਾ ਮਹੱਲਾ ਪੰਜਵਾਂ। ਪਰਦੇਸ ਝਾਗ ਸੌਦੇ ਕੋ ਆਇਆ, ਵਸਤ ਅਨੂਪ ਸੁਣੀ ਲਾਭ ਆਇਆ। ਗੁਣ ਰਾਸ ਬਨ ਪੱਲੇ ਆਨੀ, ਦੇਖ ਰਤਨ ਇਹ ਮਨ ਲਪਟਾਨੀ। ਸਾਹ ਵਪਾਰੀ ਦੁਆਰੇ ਆਏ, ਵਖਰ ਕਾਢੋ ਸੌਦਾ ਕਰਾਏ। ਰਹਾਉ। ਸਾਹ ਪਠਾਇਆ ਸਾਹਿਬ ਪਾਸ, ਅਮੋਲ ਰਤਨ ਅਮੋਲਾ ਰਾਸ। ਬਿਸ਼ਟ ਸੁਭਾਈ ਪਾਇਆ ਮੀਤ, ਸੌਦਾ ਮਿਲਿਆ ਨਿਹਚਲ ਚੀਤ। ਭਉ ਨਹੀਂ ਤਸਕਰ ਪੌਣ ਨ ਪਾਣੀ, ਸਹਿਜ ਵਿਹਾਂਝੀ ਸਹਿਜ ਲੈ ਜਾਣੀ। ਸਤ ਕੈ ਖਟੀਐ ਦੁਖ ਨਹੀਂ ਪਾਇਆ, ਸਹੀ ਸਲਾਮਤ ਘਰ ਲੈ ਆਇਆ। ਮਿਲਿਆ ਲਾਹਾ ਭਏ ਅਨੰਦ, ਧਨ ਸਾ ਪੂਰੇ ਬਖਸ਼ਿੰਦ।
ਇਹ ਸੌਦਾ ਗੁਰਮੁਖ ਕਿਨੇ ਵਿਰਲੇ ਪਾਇਆ। ਸਹਿਲੀ ਖੇਪ ਨਾਨਕ ਲੈ ਆਇਆ।
ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।